ਅਚਾਨਕ ਸਰੀਰ ਤਿਆਗਣਾ ਗੁਰਮਤਿ ਵਿੱਚ ਨਹੀਂ ਹੈ। ਮੈਂ ਗੁਸਤਾਖੀ ਦੀ ਮਾਫੀ ਚਾਹੁੰਦਾ, ਕਿਉਂਕਿ ਨਾ ਵਧਣ ਘਟਣ ਤੇ ਸਾਰ ਨਾ ਕੁਝ ਤਿਲ ਮਾਤਰ ਸਮਾਂ ਵਧਦਾ ਨਾ ਘਟਦਾ ਜੀ। ਵਾਹਿਗੁਰੂ ਜੀ ਨੇ ਜਿੰਨੀ ਸੇਵਾ ਉਹਨਾਂ ਕੋਲੋਂ ਲਈ, ਉਹਨਾਂ ਤੋਂ ਕਰਵਾਈ, ਮਤਲਬ ਵੀ ਅਸਾਧਾਰਨ ਹੈ ਜੀ, ਐਕਸਟਰਾ ਆਰਡੀਨਰੀ, ਅਸਾਧਾਰਨ ਸੇਵਾ ਕਰਕੇ ਗਏ ਨੇ ਜੀ। ਔਰ ਇਹ ਦੁਨੀਆ ਤੱਕ ਯਾਦ ਰਹਿਣਗੇ ਕਿ ਉਹਨਾਂ ਦੀ ਮੌਜ ਹੈ, ਜਿਨ੍ਹਾਂ ਦੇ ਦਰੋਂ ਮਰਨ ਪ੍ਰਾਣ ਮਿਲੇ, ਬਹੁਤ ਮਿਲੇ ਦੁਨੀਆ ਦੇ। ਕਿੰਨਾ ਵੱਡਾ ਇਹ ਬੜੀ ਸੰਪਰਦਾ ਸੰਸਥਾ ਰਾੜਾ ਸਾਹਿਬ ਦੀ ਸੰਪਰਦਾ ਸੰਸਥਾ ਨੂੰ ਚਾਰ ਚੰਨ ਲਾ ਕੇ ਗਏ ਨੇ ਜੀ। ਔਰ ਐ ਸਮਝ ਲਓ ਵੀ ਦੁਨੀਆ ਵਿੱਚ ਜਿੱਥੇ ਭੋਲਾ ਸਾਹਿਬ ਵਾਲੇ ਮਹਾਂਪੁਰਸ਼ ਕਰੀਬ 24 ਸਾਲ ਦੇ ਰਾਉਂਡ ਅਬਾਊਟ ਨੇੜੇ ਤੇੜੇ ਸੇਵਾ ਨਿਭਾ ਕੇ ਗਏ ਨੇ ਜ਼ਿੰਮੇਵਾਰੀ ਦੀ, ਉਹਨਾਂ ਤੋਂ ਬਾਅਦ 10 ਸਾਲਾਂ ਤੋਂ ਬਾਅਦ 11 ਸਾਲ ਦੇ ਕਰੀਬ ਮਹਾਂਪੁਰਖਾਂ ਨੇ ਸੇਵਾ ਨਿਭਾਈ ਹੈ। ਬਹੁਤ ਕੁਝ ਹੈ ਜੀ ਉਹਨਾਂ ਬਾਬਤ ਕਹਿਣ ਲਈ। ਸੋ ਪਰਸੋਂ 3 ਨੂੰ ਉਹਨਾਂ ਦੇ ਦੁਸਹਿਰਾ ਦਿਹਾੜੇ ਤੇ ਅੰਤਮ ਅਰਦਾਸ, ਜਿਹਨੂੰ ਆਪਾਂ ਬੜੇ ਸਤਿਕਾਰ ਸਹਿਤ ਕਹਿੰਦੇ ਜੀ, ਭੋਗ ਮੌਕੇ ਰਾੜਾ ਸਾਹਿਬ ਦਰਸ਼ਨ ਦਾਰੇ ਕਰਨੇ ਆਪਾਂ ਸਾਰਿਆਂ ਨੇ। ਸੋ ਮਹਾਂਪੁਰਖਾਂ ਨੇ ਜਿਉਂਦੇ ਜੀ ਜੀਵਤ ਸਿਆ ਆਪਣੇ ਮਾਲਕ ਨੂੰ ਜਿਉਂਦੇ ਜੀ ਵੀ ਯਾਦ ਰੱਖਿਆ, ਮਰਨ ਤੋਂ ਬਾਅਦ ਵੀ ਉਹਨਾਂ ਦੀਆਂ ਯਾਦਾਂ ਕਾਇਮ ਰਹਿੰਦੀਆਂ ਨੇ ਜੀ। ਇਸ ਲਈ ਆਪਾਂ ਬਾਰ-ਬਾਰ ਜਨਮ ਮਰਨ ਦੋਊ ਮੇ ਨਹੀਂ ਜਨ ਪਰਉਪਕਾਰੀ ਆਏ ਭੁੱਲ ਚੁੱਕ ਦੀ ਖਿਮਾ। ਜਿੱਥੇ 50ਵੀਂ ਯਾਦ ਮਨਾ ਰਹੇ ਜੀ ਰਾੜਾ ਸਾਹਿਬ ਵਾਲੇ ਵੱਡੇ ਮਹਾਰਾਜ ਜੀ ਦੀ, ਉੱਥੇ ਮੈਂ ਬੇਨਤੀ ਕਰੂੰਗਾ ਜੀ, ਬਾਬਾ ਬਲਜਿੰਦਰ ਸਿੰਘ ਜੀ ਦੀਆਂ ਯਾਦਾਂ ਵੀ ਹਮੇਸ਼ਾ ਭੁੱਲਣ ਵਾਲੀਆਂ ਸ਼ਬਦ ਨਹੀਂ, ਮੈਂ ਕਹਿੰਦਾ ਯਾਦ ਰਹਿਣਗੀਆਂ ਜੀ, ਤਾਜ਼ਾ ਰਹਿਣਗੀਆਂ ਜਿੰਨਾ ਚਿਰ ਤੱਕ ਆ ਦੁਨੀਆ ਰਹੂਗੀ। ਇੰਨਾ ਕੁਝ ਬਖਸ਼ ਗਏ, ਇੰਨਾ ਕੁਝ ਨਵੀਂ ਟੈਕਨੋਲੋਜੀ ਮੁਤਾਬਕ। ਵਾਹਿਗੁਰੂ ਜੀ ਕੀ ਫਤਿਹ।
ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਰਜਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਕਿ ਵਿਸਤਾਰ ਦੇ ਨਾਲ ਮਹਾਂਪੁਰਸ਼ਾਂ ਦਾ, ਵੱਡਿਆਂ ਦਾ ਔਰ ਬਾਬਾ ਜੀ ਦਾ ਜੀਵਨ ਨੇ। ਸਾਰੀ ਸੰਗਤ ਨੂੰ ਉਡੀਕਾਂ ਹੋ ਰਹੀਆਂ ਨੇ ਵੀ ਮਹਾਂਪੁਰਸ਼ਾਂ ਨੇ ਆਉਣਾ ਹੈ। ਅਸੀਂ ਵੀ ਬੋਲਦੇ ਹੁੰਦੇ ਸੀ, ਮਹਾਂਪੁਰਸ਼ਾਂ ਨੇ ਇੰਨੇ ਵਜੇ ਪਹੁੰਚਣਾ ਹੈ, ਭਾਈ ਸਾਵਧਾਨ ਹੋ ਜਾਓ। ਉਹਨਾਂ ਦਾ ਇੱਕ ਇੱਕ ਅਮੋਲਕ ਬਚਨ ਸੁਣਨ ਨੂੰ ਮਿਲਦਾ ਸੀ। ਬਹੁਤ ਵੱਡਾ ਘਾਟਾ ਪਿਆ ਸਾਨੂੰ। ਸਰੀਰ ਕਰਕੇ ਬੇਸ਼ੱਕ ਉਹ ਨਹੀਂ ਸਾਡੇ 'ਚ ਰਹੇ, ਪਰ ਦੇਖੋ ਜਿਵੇਂ ਵੱਡੇ ਮਹਾਰਾਜ ਸੱਚਖੰਡ ਚਲੇ ਗਏ ਅਤੇ ਇਹ ਚਲੇ ਗਏ। ਕੋਈ ਪੁਰਬਲੇ ਕਰਮ ਹੁੰਦੇ ਨੇ, ਮਹਾਂਪੁਰਸ਼ ਜਾਂਦੇ ਕਿੱਥੇ ਨੇ? ਆਪਣੀਆਂ ਕਮਾਈਆਂ ਕਰਕੇ ਉਹਨਾਂ ਨੇ ਆਪਣੇ ਸਰੀਰ 'ਚ ਆਉਂਦੇ ਹੋਏ ਇੰਨਾ ਕੁਛ ਕਰ ਗਏ ਨੇ ਵੀ ਮੇਰੇ ਖਿਆਲ 'ਚ ਕੋਈ ਨਹੀਂ ਕਰ ਸਕਦਾ। ਇਹ ਵੀ ਵੱਡੇ ਔਰ ਛੋਟੇ ਮਹਾਂਪੁਰਸ਼ਾਂ ਦੀ ਉਹਨਾਂ 'ਤੇ ਵਿਸ਼ੇਸ਼ ਕਿਰਪਾ ਰਹੀ ਹੈ। ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਬਾਬਾ ਅਮਰ ਸਿੰਘ ਜੀ rarasahib ਤੋਂ, ਨਾਲ ਹੀ ਬਾਬਾ ਵਿਸਾਖਾ ਸਿੰਘ ਜੀ ਤੇ ਹੋਰ।